ਮਿਤੀ 25/12 ਨੂੰ ਸਾਡੇ ਕੋਲ ਰਾਜਨ ਕੁਮਾਰ ਨੇ ਇੱਕ ਬਿਆਨ ਦਰਜ ਕਰਾਇਆ ਵੀ ਉਹਨੂੰ ਕਿਡਨੈਪ ਕਰਕੇ ਉਹਦੇ ਕੋਲੋਂ 5 ਲੱਖ ਦੀ ਫਿਰੌਤੀ ਮੰਗੀ ਗਈ ਸੀ। ਪਰ ਜਿਹੜੀ ਮੁੱਢਲੀ ਜਾਂਚ ਆ, ਉਹਦੇ ਤੋਂ ਮਾਮਲਾ ਹੋਰ ਜਾਪਦਾ, ਜਿਹਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਹੈ, ਇਹਨਾਂ ਦਾ ਪੁਰਾਣਾ ਲੈਣ ਦੇਣ ਸੀਗਾ ਔਰ ਇਹ ਪੁਰਾਣੇ ਇੱਕ ਦੂਜੇ ਨੂੰ ਜਾਣਕਾਰ ਨੇ, ਜਿਸ ਸੰਬੰਧੀ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਚੱਲਦਾ ਆ ਰਿਹਾ ਸੀਗਾ। ਔਰ ਹੁਣ ਵੀ ਜਿਹੜੀ ਮੁੱਢਲੀ ਜਿਹੜੀ ਗੱਲ ਸਾਹਮਣੇ ਆ ਰਹੀ, ਉਹਦੇ ਵਿੱਚ 5,70,000 ਰੁਪਏ ਦਾ ਜਿਹੜਾ ਲੈਣ ਦੇਣ ਸੀਗਾ, ਜਿਸ ਕਾਰਨ ਜਿਹੜਾ ਇਹ ਦੋਨੋਂ ਪਾਰਟੀਆਂ ਇਕੱਠੀਆਂ ਹੋਈਆਂ ਸੀਗੀਆਂ ਔਰ ਜੇਵੀਟੀ ਦੇ ਦਫ਼ਤਰ, ਜਿਹੜਾ ਇਮੀਗ੍ਰੇਸ਼ਨ ਦਾ ਦਫ਼ਤਰ ਆ, ਉਹਦੇ ਵਿੱਚ ਹੀ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ ਆ, ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਹੀ ਇਹਨਾਂ ਨੇ ਜਿਹੜਾ ਫਰਦਰ ਜਿਹੜਾ ਅੱਗੇ ਥਾਣੇ ਪਹੁੰਚ ਕੀਤੀ ਆ ਔਰ ਬਿਆਨ ਜਿਹੜਾ ਰਾਜਨ ਨੇ ਦਰਜ ਕਰਾਇਆ ਵੀ ਮੈਨੂੰ ਜਿਹੜਾ ਕਿਡਨੈਪਿੰਗ ਦਾ ਇਹ ਇਹਨਾਂ ਨੇ ਕੀਤਾ।
ਸਰ, ਬੜੇ ਵੱਡੇ ਦੋਸ਼ ਲਾਏ ਜਾ ਰਹੇ ਨੇ, ਕਹਿ ਰਹੇ ਨੇ ਵੀ ਹਥਿਆਰਾਂ ਦੀ ਨੋਕ ਤੇ ਰੋਕਿਆ ਗਿਆ ਗੱਡੀ ਨੂੰ, ਉਸ ਤੋਂ ਬਾਅਦ ਮੈਨੂੰ ਚਾਕੂ ਦਿਖਾਇਆ ਗਿਆ। ਇਹ ਕਿੰਨੀ ਕੁ ਸੱਚਾਈ ਹੈ ਜੀ?
ਮੁੱਢਲੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਹੈ ਵੀ ਅਜਿਹਾ ਨਹੀਂ ਹੋਇਆ, ਬਲਕਿ ਇਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਕੋਈ ਪੈਸਿਆਂ ਦਾ ਲੈਣ ਦੇਣ ਨੂੰ ਜਿਹੜਾ ਸੌਰਟ ਆਊਟ ਕਰਨਾ ਸੀਗਾ, ਪਰ ਆਪਸ ਦੇ ਵਿੱਚ ਤਲਖੀ ਹੋਣ ਕਾਰਨ ਕੋਈ ਪੈਸਿਆਂ ਦਾ ਜਿਹੜਾ ਲੈਣ ਦੇਣ ਸੀ, ਉਹ ਰਕਮ ਮੈਚ ਨਾ ਕਰਨ ਕਰਕੇ ਇਹਨਾਂ ਦਾ ਜਿਹੜਾ ਲੜਾਈ ਝਗੜਾ ਹੋ ਗਿਆ, ਜਿਸ ਤੋਂ ਬਾਅਦ ਇਹ ਖੁਦ ਦੋਨੋਂ ਪਾਰਟੀਆਂ ਜਿਹੜੀਆਂ ਚੱਲ ਕੇ ਥਾਣੇ ਆਈਆਂ ਸੀਗੀਆਂ ਔਰ ਉੱਥੇ ਵੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਬੋਲ ਬੁਲਾਰਾ ਹੋਇਆ ਔਰ ਜਿਹੜਾ ਰਾਜਨ ਕੁਮਾਰ ਆ, ਇਹਨੇ ਜਿਹੜਾ ਸਾਡੇ ਮਹਿਕਮੇ ਨੂੰ ਜਿਹੜੀ ਆਪਣਾ ਬਿਆਨ ਦਰਜ ਕਰਾਇਆ ਵੀ ਮੈਨੂੰ ਜਿਹੜੇ ਆ ਪੰਜ ਬੰਦੇ ਨੇ, ਮਹੇਸ਼ ਕੁਮਾਰ, ਲਵ ਕੁਮਾਰ, ਸ਼ਾਹਿਦ, ਰਾਜੇਸ਼ ਤੇ ਸੰਦੀਪ, ਜਿਹੜਾ ਇਹਨਾਂ ਨੇ ਸਾਜ਼ਿਸ਼ ਦੇ ਤਹਿਤ ਕਿਡਨੈਪ ਕਰਕੇ ਤੇ ਮੇਰੇ ਤੋਂ 5 ਲੱਖ ਦੀ ਫਿਰੌਤੀ ਮੰਗੀ ਆ। ਬਟ ਇਹ ਗੱਲ ਅਜੇ ਸਾਫ਼ ਜ਼ਾਹਰ ਨਹੀਂ। ਜਲੰਧਰ ਤੋਂ ਐਨਕਾਊਂਟਰ ਨਿਊਜ਼ ਵਾਲੇ ਨੇ, ਜਿਨ੍ਹਾਂ ਨੇ ਸੱਚਾਈ ਨੂੰ ਜਾਣੇ ਬਗੈਰ ਬਿਨਾਂ ਕਿਸੇ ਅਫਸਰ ਦੇ ਕੋਲੇ, ਮੁੱਖ ਅਫਸਰ ਕੋਲ ਜਾਂ ਸੰਬੰਧਿਤ ਜਿਹੜਾ ਜੀਓ ਆ ਉਹਦੇ ਨਾਲ ਪਹੁੰਚ ਕਰਨ ਤੋਂ ਬਾਅਦ ਇਹ ਖਬਰ ਲਾਉਣੀ ਚਾਹੀਦੀ ਸੀ, ਪਰ ਉਹਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ। ਸਾਡੇ ਨਾਲ ਉਹ ਤਾਲਮੇਲ ਕਰਦੇ ਤਾਂ ਜੋ ਅਸੀਂ ਉਹਨੂੰ ਸੱਚਾਈ ਦੱਸ ਸਕਦੇ ਵੀ ਇਹ ਕਿਡਨੈਪਿੰਗ ਨਹੀਂ ਗੀ, ਬਲਕਿ ਪੈਸਿਆਂ ਦੇ ਲੈਣ ਦੇਣ ਦਾ ਮਾਮਲਾ ਜਿਹੜਾ ਉਹ ਉਹਨੂੰ ਕਰਕੇ ਲੜਾਈ ਝਗੜਾ ਹੋਇਆ। ਮੈਂ ਉਹਨੂੰ ਬੇਨਤੀ ਵੀ ਕਰਨਾ ਚਾਹੁੰਦਾ ਔਰ ਚੇਤਾਵਨੀ ਵੀ ਦੇਣਾ ਚਾਹੁੰਦਾ ਅੱਗੇ ਤੋਂ ਜੇਕਰ ਉਹ ਅਜਿਹੀ ਖਬਰ ਲਾਉਣਗੇ ਬਿਨਾਂ ਕਿਸੇ ਜਾਣਕਾਰੀ ਦੇ, ਤਾਂ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਬਿਨਾਂ ਵਰਜਨ ਤੋਂ ਕੋਈ ਵੀ ਖਬਰ ਨਾ ਲਾਈ ਜਾਵੇ, ਕਿਉਂਕਿ ਕਈ ਵਾਰ ਜਿਹੜਾ ਦਰਖਾਸਤੀ ਵੀ ਝੂਠਾ ਹੋ ਸਕਦਾ। ਸੋ ਸਾਡੀ ਪੜਤਾਲ ਤੋਂ ਬਿਨਾਂ ਇਹ ਗੱਲ ਜਿਹੜੀ ਨਹੀਂ ਲਾਉਣੀ ਚਾਹੀਦੀ, ਇਹ ਬਹੁਤ ਗਲਤ ਗੱਲ ਆ। ਦੇਖੋ, ਜਦੋਂ ਵੀ ਇਹ ਸਾਡੇ ਕੋਲੇ ਮੁਕੱਦਮੇ ਸੰਬੰਧੀ ਜਾਣਕਾਰੀ ਮਿਲੀ, ਪੁਲਿਸ ਨੇ ਨਾਲ ਦੀ ਨਾਲ ਜਿਹੜਾ ਐਕਸ਼ਨ ਲਿਆ, ਮੁਕੱਦਮਾ ਦਰਜ ਕੀਤਾ। ਜਿਹੜਾ ਬੰਦਾ ਕਿਡਨੈਪ ਹੋਇਆ ਸੀ ਜਾਂ ਜਿਹਨੂੰ ਕਿਡਨੈਪ ਕਰਨ ਦੀ ਉਹਨਾਂ ਨੇ ਕਹਾਣੀ ਬਣਾਈ ਆ, ਉਹ ਨਾਲ ਦੀ ਨਾਲ ਅਸੀਂ ਬਰਾਮਦ ਕਰਾ ਲਿਆ।